ਉਸ ਨਾਲ ਦੇ ਸਿਵਲ ਹਸਪਤਾਲ ਚੌਂਕ ਦੇ ਵਿੱਚ ਆਦ ਸਵੇਰੇ ਸੰਗਣੀ ਤੁੰਕਾਰ ਸਕੂਲ ਵੈਨ ਅਤੇ ਆਟੋਕਾਰ ਵਿਚਾਲੇ ਭਿਆਨਕ ਟੱਕਰ ਹੋ ਗਈ ਹੈ। ਸੋ ਆਟੋਕਾਰ ਚਾਲਕ ਦਾ ਦੋਸ਼ ਹੈ ਕਿ ਸਕੂਲ ਵੈਨ ਦਾ ਡਰਾਈਵਰ ਨਸ਼ੇ ਦੀ ਹਾਲਤ ਵਿੱਚ ਤੇਜ਼ ਰਫ਼ਤਾਰ ਦੇ ਨਾਲ ਵੈਨ ਚਲਾ ਰਿਹਾ ਸੀ। ਸਵਾਰਚੇ ਤੋਂ ਬਾਅਦ ਵੈਨ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਸੋ ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਦੋਨਾਂ ਵਾਹਨਾਂ ਨੂੰ ਜਿਹੜਾ ਕਿ ਜਬਤ ਕਰ ਲਿਆ ਗਿਆ। ਤਾਂ ਲੋਕਾਂ ਦੇ ਵੱਲੋਂ ਸੰਗਣੀ ਤੁੰਦੇ ਚੱਲਦੇ ਬਾਅਦ ਰਏ ਹਾਦਸੇ ਨੂੰ ਦੇਖਦੇ ਸਕੂਲਾਂ ਦੇ ਵਿੱਚ ਛੁੱਟੀਆਂ ਕਰਨ ਦੇ ਮੰਗ ਵੀ ਕੀਤੀ ਜਾ ਰਹੀ ਹੈ। ਪਾਜੀ ਮੇਰਾ ਨਾਮ ਜਰਨੈਲ ਸਿੰਘ ਆ ਪਿੰਡ ਮੇਰਾ ਦਿਹਲਪੁਰਾ ਜੀ ਮੈਂ ਵੀ ਆਪਦੇ ਬੱਚੇ ਲੈ ਕੇ ਹੀ ਸਕੂਲ ਦੇ ਇੱਥੇ ਚੜਾ ਕੇ ਮੋੜ ਤੋਂ ਬੀਐਸਐਫਲੀ ਬੱਸ ਦੇ ਵਿੱਚ ਤੇ ਵਾਪਸ ਆ ਰਿਹਾ ਸੀ ਤੇ ਸਕੂਲ ਕਰਦੇ ਤੁਹਾਡੇ ਵਿੱਚ ਮੇਰੇ ਕੇਐਬੀਐਸ ਕੇਂਦਰ ਵਿਦਿਆਲਿਆ ਜੀ ਤੇ ਮੈਂ ਉੱਥੋਂ ਜਦੋਂ ਚਾਉਂਤ ਚੜਾ ਕੇ ਨਾਲ-ਨਾਲ ਮੇਰੀ ਗੱਡੀ ਲੀਗ ਤੇ ਲਿਆਉਣ ਰਿਹਾ ਵੀ ਤੁੰਦ ਕਰਕੇ ਨਹੀਂ ਪਤਾ ਲੱਗਦਾ ਉਹ ਬੰਦੇ ਨੇ ਕੀ ਕੀਤਾ ਵੀ ਅੱਗੋਂ ਗੱਡੀ ਤੇਜ਼ ਲਾਇਆ ਤੇ ਆ ਕੇ ਮੈਨੂੰ ਜਦੋਂ ਰੋਕਿਆ ਗੱਡੀ ਠੋਕੀ ਮੇਰਾ ਸਿਰ ਵੱਜਾ ਅੱਗੇ ਉਹਦੇ ਨਾਲ ਗੱਡੀ ਨਾਲ ਇੱਕ ਦਮ ਜਦੋਂ ਮੇਰੀ ਦੀ ਗੱਡੀ ਹੈ ਸਾਰੀ 30 ਦੀ 25 ਦੀ ਸਪੀਡ ਤੇ ਦੂਜਾ ਗੇਅਰ ਹੀ ਅਜੇ ਇਹਨੇ ਕੀਤਾ ਗੱਡੀ ਤੇਜ਼ ਲਾਈ ਜਾਂਦਾ ਮੈਂ ਲੇਟ ਆ ਬ੍ਰੇਕ ਆ ਵੇਖੋ ਕਿੱਥੋਂ ਘਰੀਤੀ ਕਿੱਥੇ ਜਾ ਕੇ ਕਿਹੜੇ ਬੰਦੇ ਨੇ ਗੱਡੀ ਲਿਆ ਕੇ ਮਾਰੀ ਆ ਤੇ ਉਲਟਾ ਉਲਟਾ ਮੇਰੇ ਗੱਲ ਪੈਣ ਦਾ दारू ਦੇ ਬੋ ਆਉਂਦੀ ਨਾ ਇਹਨਾਂ ਲਾ ਕੇ ਵੀਡੀਓ ਸਾਰਿਆਂ ਨੇ ਬਣਾਈਆਂ ਵੀਰਾਂ ਨੇ ਲਾ ਕੇ ਬਾਜ਼ਾਰ ਦੇ ਵਿੱਚ ਦੁਕਾਨਾਂ ਨੇ ਤਾਂ दारू ਪੀਤਿਆਂ ਦਾ ਮੈਂ ਤਾਂ ਰਾਤ ਦੀ ਪੀਤੀ ਆ ਤੇ ਜਿਹੜੇ ਜਿਨ੍ਹਾਂ ਦੇ ਬੱਚੇ ਵੀ ਅੱਛੀ ਸੀ ਉਹਨਾਂ ਨੇ ਡਰਾਈਵ ਉਹਨੂੰ ਮਾਲਕ ਨੂੰ ਕਿਹਾ ਵੀ ਇਹ ਬੰਦਾ दारू ਪੀਂਦਾ ਜੇ ਇਹ ਬੰਦਾ ਬਦਲੀ ਕਰ ਦੋ ਉਹ ਬੰਦਾ ਵੀ ਮੈਨੂੰ ਸੂਰੇਪੁਰ ਉਹਨੇ ਵੀ ਉਹਨੂੰ ਕਿਹਾ ਵਾ ਪੀ ਇਹ ਬੰਦੇ ਨੂੰ ਨਾ ਵੀਰੇ ਬੰਦਾ ਠੀਕ ਨਹੀਂ ਹੈਗਾ ਤੇ ਦਾੜਾ ਛੱਡਿਆ ਉਹਨੇ ਅਸੀਂ ਵੀ ਕਹਤਾ ਦਾੜਾ ਛੱਡਿਆ ਸੀ ਇਹ ਥੋੜਾ ਵੀ दारू ਪੀ ਕੇ ਗੱਟੀਆਂ ਚਲਾਉਂਦੇ ਫਿਰਦੇ ਆਹ ਗੱਲ ਹੋਈ ਤੇ ਉਹ ਕੋ ਵੇਰ ਕੇ ਗੱਲ ਮਰੋ ਭੱਜ ਗਿਆ ਬੰਦਾ ਤੇਰੀ ਵੈਨ ਕਿਹੜੀ ਸੀ ਉਹ ਵੈਨ ਪਰ ਕਿਹੜੇ ਸਕੂਲ ਦੀ ਸੀ ਸਕੂਲ ਦੀ ਹੈਗੀ ਹਰਿ ਸ੍ਰੀ ਹਰਿ ਕ੍ਰਿਸ਼ਨ ਦੀ ਜੇ ਹਰਿ ਕ੍ਰਿਸ਼ਨ ਦੀ ਤੇ ਕਿੰਨੀ ਉਸ ਸਪੀਡ ਚ ਹੈਗਾ ਸੀ ਉਹਦੀ ਸਪੀਡ ਬਹੁਤ ਹੀ ਬ੍ਰੇਕ ਵੇਖੋ ਕਿੱਥੋਂ ਆ ਵੇਖੋ ਤੁਸੀਂ ਕੈਮਰੇ ਨਾਲ ਕਿੱਥੋਂ ਬ੍ਰੇਕ ਬੰਦੇ ਨੇ ਮਾਰੀ ਆ ਸਪੀਡ ਉਹਦੀ ਫੁੱਲ ਹੀ ਮੇਰੀ ਸਾਰੀ 20 25 ਦੀ ਦੂਜਾ ਗੇਅਰ ਹੀ ਅਜੇ ਤਹਾੜੀ ਆ ਚਾਉਂ ਚੋਂ ਲੈ ਕੇ ਆਇਆ ਮੈਂ ਗੱਡੀ ਆਪਣੀ ਤੁਹਾਡਾ ਕੀ ਕੀ ਨੁਕਸਾਨ ਹੋਇਆ ਮੇਰਾ ਵੇਖੋ ਗੱਡੀ ਦਾ ਨਗਲ ਆ ਟਾਇਰ ਨਾ ਪਾਇ ਮੈਂ ਹੌ ਵੀ ਪਾੜਤਾ ਨਾਲ ਸਿੱਧੀ ਇਹਨੇ ਗੱਡੀ ਵਿੱਚ ਮਾਰ ਗਿਆ ਤੁਹਾਡੇ ਸਾਹਮਣੇ ਦਿਖਾਈ ਦੇ ਸਕੂਲ ਵਾਲੀ ਬੱਸ ਵਿੱਚ ਨੇ ਠੋਕੀ ਦੇ ਵਿੱਚ ਬੱਚੇ ਚਾਰੇ ਹਰਪਲਾਗ ਹੋ ਗਏ ਨਾਲ ਆ ਦੋ ਬੱਚੇ ਵਿੱਚ ਬੈਠੇ ਹੀ ਹਜੇ ਤਾਂ ਨਾ ਮੈਂ ਲੇਟ ਹੋ ਗਿਆ ਲੇਟ ਹੋਗਾ ਤੂੰ ਲੋਕਾਂ ਨੂੰ ਮਾਰੇਗਾ ਵਿੱਚ ਕੋਈ ਚਾਲੀ ਦਾ ਸਾਟ ਨਹੀਂ ਜਾਨੀ ਨਹੀਂ ਹੋਇਆ ਨਹੀਂ ਸਾਟਰੀ ਮੇਰਾ ਮੱਥਾ ਇੱਥੇ ਵੱਜਾ ਜਦੋਂ ਇੱਕਦਮ ਗੱਡੀ ਵੱਜੀ ਆ ਮੇਰੇ ਉਹਦੇ ਨਾਲ ਵੱਜਿਆ ਬਾਕੀ ਉਹਦਾ ਠੀਕ ਹੈ ਗੱਡੀ ਸਾਰੀ ਉਹਨਾਂ ਨੇ ਹਾਂਜੀ ਪਣ ਪੁਲਿਸ ਲੈ ਗਈ ਉਸ ਹਾਂਜੀ ਉਹ ਗੱਡੀ ਲੈ ਜਾਂਦੇ ਇਹ ਵੀ ਲੈ ਕੇ ਆਓ ਪਰ ਇਹ ਗੱਡੀ ਚੱਲ ਨਹੀਂ ਰਹੀ ਸਟਾਰਟ ਨਹੀਂ ਹੋਉਂਦੀ ਜੀ ਇਸ ਨੇ ਜਿਹੜਾ ਡਰਾਈਵਰ ਸੀ ਉਹਨੂੰ ਪੁਲਿਸ ਲੈ ਗਈ ਆ ਕਿ ਨਹੀਂ ਨਹੀਂ ਉਹ ਨਿਕਲ ਗਿਆ ਇਥੋਂ ਹਾਂਜੀ ਮੈਂ ਮੰਗ ਕਰਦਾ ਮੈਂ ਮੰਗ ਕਰਦਾ ਇਹੀ ਪਹਿਲੀ ਗੱਲ ਤੇ ਜਿਹੜਾ ਇਦਾਂ ਗੱਡੀ ਚਲਾਉਂਦਾ ਮਾੜੇ ਬੱਚੇ ਕਿਹਦਾ ਨਕਸਾ ਜੁਨੀਅਰ ਹੁੰਦੀ ਆ ਇਦਾਂ ਹੀ ਡਰਾਈਵਰ ਆ ਤਾਂ ਹੁੰਦਾ ਵੀ ਇੱਥੇ ਬੱਚਿਆਂ ਦੀ ਬੱਸ ਟਿਕਟ ਵੀ ਇੱਥੇ ਇੱਥੇ ਨਕਸਾ ਹੋਗਾ ਮਾਪਿਆਂ ਦੇ ਕੱਲੇ ਕੱਲੇ ਬੱਚੇ ਕੇਦੇ ਦੋ ਕੇਦੇ ਇੱਕ ਆ ਇਹਨਾਂ ਦੇ ਨੱਥ ਪੈਣੀ ਚਾਹੀਦੀ ਆ ਪੀ दारू ਪੀ ਕੇ ਗੱਡੀ ਚਲਾਉਣੀ ਤਾਂ ਦੂਜੀ ਜਿਹੜਾ ਮੇਰਾ ਆ ਹੋਇਆ ਕਬਰ ਗੱਡੀ ਮੇਰੀ ਗੱਡੀ ਇਹਨਾਂ ਨੇ ਭੰਨੀ ਆ ਉਹ ਗੱਡੀ ਕਬਰ ਹੋਣੀ ਗਈ ਲੱਗਦਾ ਕਿ ਜਿਹੜੀਆਂ ਸਰਕਾਰ ਨੇ 24 ਤਰੀਕ ਨੂੰ ਛੁੱਟੀਆਂ ਕੀਤੀਆਂ ਤੇ ਤੁਰੰਤ ਪ੍ਰਭਾਵ ਨਾਲ ਛੁੱਟੀਆਂ ਡਿਕਲੇਅਰ ਕਰ ਉਹ ਸਾਰੇ ਪਹਿਲਾਂ ਹੋ ਜਾਣੀ ਚਾਹੀਦੇ ਮੈਂ ਵੀ ਅੱਜ ਮਜਬੂਰੀ ਦੇ ਬੱਤੇ ਸਾਡੇ ਕੱਲ ਮੈਂ ਨਹੀਂ ਭੇਜੇ ਬੱਚੇ ਇਹ ਕਰਕੇ ਵੀ ਧੁੰਦ ਬਹੁਤ ਐਂਬਰਸਰ ਜਾਂਦੇ ਬੱਚੇ ਅੱਜ ਇਹ ਕਰਕੇ ਵੀ ਪ੍ਰਿੰਸੀਪਲ ਨੇ ਗਰਮ ਹੋਣਾ ਵੀ ਤੁਹਾਡੇ ਬੱਚੇ ਕਿਉਂ ਨਹੀਂ ਤੇ ਮੈਂ ਇਹਨਾਂ ਨੂੰ ਆਖਣਿਆ ਵੀ ਬੇੜਾ ਕੋਈ ਨਹੀਂ ਦੋ ਤਿੰਨ ਦਾ ਕੋਈ ਫਰਕ ਨਹੀਂ ਪਰ ਇਹ ਤਰੰਤ ਹੀ ਹੋ ਜਾਣੀ ਚਾਹੀਦੇ ਜਿਹੜੇ ਹਿਸਾਬ ਨਾਲ ਧੂੜ ਪੈ ਰਹੀ ਤੇਜ ਹੋਣ ਕਾਰਨ ਉਹਨੇ ਦੂਜੀ ਸਾਈਡ ਕਰਾਸ ਕਰਨ ਲੱਗਾ ਸੀ ਆ ਗੱਡੀ ਦੇ ਵਿੱਚ ਮਾਰਤੀ ਆ ਆਲਟੋ ਕਾਰ ਦੇ ਵਿੱਚ ਹੁਣ ਜੋ ਇਹਨਾਂ ਦੀ ਬੰਦੀ ਕਾਰਵਾਈ ਸਕੂਲ ਗੱਡੀ ਆਪਣਾ ਤੇ ਦੋਨੋਂ ਕਾਰ ਰੇੜੀਆਂ ਗੱਡੀਆਂ ਵਾਂ ਥਾਣੇ ਬੁਲਾ ਲੀਆਂ ਲਵਾ ਲੀਆਂ ਵਾਂ ਜੋ ਬੰਦੀ ਕਾਰਵਾਈ ਕਰਦੇ ਆ ਇਹਨਾਂ ਦਾ ਇਲਜ਼ਾਮ ਆ ਕਿ ਇੱਕ ਤਾਂ ਉਹ ਡਰਾਈਵਰ ਜਿਹੜਾ ਬੱਸ ਬੜੀ ਤੇਜ਼ ਚਲਾ ਰਿਹਾ ਸੀ ਦੂਸਤਰਾ ਇਹਨਾਂ ਦਾ ਇਲਜ਼ਾਮ ਹੈ ਕਿ ਨੇ ਸ਼ਰਾਬ ਪੀਤੀ ਹੋਈ ਸੀ ਨਹੀਂ ਸ਼ਰਾਬ ਦਾ ਤੇ ਉਹ ਮੌਕੇ ਤੇ ਫਰਾਰ ਹੋ ਗਿਆ ਸ਼ਰਾਬ ਵਾਲੀ ਹੁਣ ਉਹਦਾ ਮੈਂ ਫੜ ਕੇ ਉਹਦਾ ਮੈਡੀਕਲ ਕਰਾਉਨੇ ਆ ਜੇ ਇਹਦੇ ਪਤਾ ਲੱਗਦਾ ਕੁਛ ਤੇ ਕਾਰਵਾਈ